ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਕਾਰਜਸ਼ੀਲ ਸੀ, ਕੰਮ ਕਰ ਰਹੀ ਸੀ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਕੰਮ ਕੀਤਾ ਜਾ ਰਿਹਾ ਸੀ। ਪਰ ਲੰਘੇ ਦਿਨੀਂ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਲੇ ਆਪਸ ਵਿੱਚ ਹੀ ਲੜ ਪਏ ਜਾਂ ਖਹਿ ਪਏ। ਅਚਾਨਕ ਬੀਬੀ ਜਗੀਰ ਕੌਰ ਮੀਟਿੰਗ ਛੱਡ ਕੇ ਚਲੇ ਗਏ ਤੇ ਹਾਲਾਤ ਉੱਥੇ ਤਣਾਅਪੂਰਵਕ ਹੋ ਗਏ। ਹੁਣ ਇਸ ਬਾਰੇ ਗੱਲਬਾਤ ਕਰਦੇ ਹਾਂ, ਭਵਿੱਖ ਬਾਰੇ ਗੱਲਬਾਤ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਲੰਘੇ ਕੱਲ੍ਹ ਇੱਕ ਮੀਟਿੰਗ ਹੋਈ ਜਿਹਨੂੰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਨਫਾਰਮਲ ਮੀਟਿੰਗ ਕਹਿ ਦਿੱਤਾ। ਉਹਦੇ ਅੰਦਰ ਕੁਝ ਇਹੋ ਜਿਹਾ ਹੋਇਆ ਕਿ ਬੀਬੀ ਜਗੀਰ ਕੌਰ ਮੀਟਿੰਗ ਛੱਡ ਕੇ ਚਲੇ ਗਏ, ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨਗੀ ਦੀ ਦੌੜ ਚੋਂ ਹੀ ਆਪਣੇ ਆਪ ਨੂੰ ਮੁਨਕਰ ਕਰ ਲਿਆ। ਹੁਣ ਕਿਵੇਂ ਦੇਖੀਏ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਪੰਜਾਬ ਦਾ ਇਤਿਹਾਸ ਹੈ, ਇਤਿਹਾਸ ਕਹਿਣਾ ਪਿਆ ਕਿ ਜੇ ਅਕਾਲੀ ਦਲ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਹੀ ਆ, ਉਹ ਅਕਾਲੀ ਦਲ ਸੱਤਾ ਤੇ ਕਾਬਜ ਰਿਹਾ। ਲੋਕਾਂ ਦਾ ਝੁਕਾਅ, ਲੋਕਾਂ ਦਾ ਰੁਝਾਨ ਉਹਨਾਂ ਦੇ ਰਿਹਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਜਿਹੜੀ ਹੈ ਜਥੇਦਾਰਾਂ ਦੀ ਨਿਯੁਕਤੀ ਕਰਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ, ਦਮਦਮਾ ਸਾਹਿਬ ਜਥੇਦਾਰ, ਕੇਸ਼ਗੜ੍ਹ ਸਾਹਿਬ ਦੇ ਜਥੇਦਾਰ, ਈਵਨ ਹੈੱਡ ਗ੍ਰੰਥੀਆਂ ਦੀ ਨਿਯੁਕਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀਆਂ ਜਾਂਦੀਆਂ ਤੇ ਸਮੁੱਚਾ ਪੰਥ ਤੇ ਸਮੁੱਚਾ ਅਕਾਲੀ ਦਲ ਉਹਨੂੰ ਹੀ ਮੰਨਿਆ ਜਾਂਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੁੰਦਾ। ਤੇ ਫਿਲਹਾਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧੜਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਇਸ ਕਰਕੇ ਜਿੰਨੇ ਵਿਰੋਧੀ ਧੜੇ ਖੜ੍ਹੇ ਹੁੰਦੇ ਨੇ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੇ ਹੱਥ ਪੰਥ ਦੀ ਕਮਾਨ, ਪੰਥ ਦੇ ਫੈਸਲੇ ਲੈਣ ਦੀ ਕੋਈ ਤਾਕਤ, ਗੁਰਦੁਆਰਿਆਂ ਦੀ ਸਿਆਸਤ ਉਹਨਾਂ ਦੇ ਕੰਨੀ ਨਹੀਂ ਹੁੰਦੀ ਤੇ ਉਹਨਾਂ ਨੂੰ ਅਸੈਪਟੇਬਿਲਟੀ ਜਿਹਨੂੰ ਅਸੀਂ ਕਹਿੰਦੇ ਹਾਂ, ਲੋਕਾਂ ਦੇ ਵਿੱਚ ਇੰਨਾ ਉਹਨਾਂ ਨੂੰ ਪਿਆਰ ਤੇ ਰੁਝਾਨ ਨਹੀਂ ਮਿਲਦਾ। ਲੇਕਿਨ ਇਹ ਮੌਜੂਦਾ ਦੌਰ ਦੇ ਵਕਤ ਵਿੱਚ ਜਿਵੇਂ ਅੱਗੇ ਕੋਸ਼ਿਸ਼ਾਂ ਕੀਤੀਆਂ ਗਈਆਂ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਪਾਂ ਜ਼ਿਆਦਾ ਪੁਰਾਣੀ ਗੱਲ ਕਰਾਂਗੇ ਤਾਂ ਫਿਰ ਅੱਧੇ ਕੁ ਸਰੋਤਿਆਂ ਨੂੰ ਸਮਝ ਨਹੀਂ ਆਉਣੀ ਬਈ ਗੱਲ, ਕਿਉਂਕਿ ਤਾਜ਼ੀ ਕਰੀਏ ਜਿਹੜੀ ਉਹਨਾਂ ਨੂੰ ਰੀਕਾਲ ਕਰ ਜੇ। ਤੁਹਾਨੂੰ ਯਾਦ ਹੋਵੇਗਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ। ਤੇ ਟੌਹੜਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ ਆਪਸੀ ਜਿਹੜੀ ਆ ਖੱਟਪੱਟ ਹੋ ਗਈ। ਜਦੋਂ ਆਪਸੀ ਵਿਵਾਦ ਵਧਿਆ ਤੇ ਟੌਹੜੇ ਨੂੰ ਇਹਨਾਂ ਨੇ ਲਾਹ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਵਾਂ ਪ੍ਰਧਾਨ ਬਣਾਤਾ। ਟੌਹੜਾ ਸਾਹਿਬ ਨੇ ਆਪਣੀ ਪਾਰਟੀ ਖੜ੍ਹੀ ਕੀਤੀ, ਬਣਾਈ, ਲੇਕਿਨ 2 ਸਾਲ ਵੀ ਨਹੀਂ ਚੱਲ ਪਾਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੁਰਸੀ ਤੇ ਜਦ ਤੱਕ ਉਹ ਬੈਠੇ ਸੀ ਉਦੋਂ ਤੱਕ ਉਹਨਾਂ ਕੋਲ ਤਾਕਤ ਸੀ। ਜਦੋਂ ਬਾਹਰ ਆ ਗਏ, SGPC ਦੇ ਮੈਂਬਰ ਸਾਰੇ ਨਵੇਂ ਪ੍ਰਧਾਨ ਦੇ ਨਾਲ ਜੁੜ ਗਏ, ਸਾਰੇ ਜਥੇਦਾਰ ਸਾਹਿਬਾਨ ਉਹਨਾਂ ਨਾਲ ਜੁੜ ਗਏ, ਸਾਰਾ ਸਮੁੱਚਾ ਅਕਾਲੀ ਦਲ ਉਹਨਾਂ ਨਾਲ ਜੁੜ ਗਿਆ। ਜਿਹੜੇ ਲੋਕ ਟੌਹੜਾ ਸਾਹਿਬ ਟੌਹੜਾ ਸਾਹਿਬ ਕਰਦੇ ਸੀ, ਉਹ ਸਾਰੇ ਹੀ ਉੱਧਰਲੇ ਪਾਸੇ ਚਲੇ ਗਏ ਤੇ ਰਹਿ ਕੌਣ ਗਏ ਉਹਨਾਂ ਨਾਲ? ਪ੍ਰੋਫੈਸਰ ਮਨਜੀਤ ਸਿੰਘ ਕਲਕੱਤਾ ਰਹਿ ਗਏ ਤੇ ਟੌਹੜਾ ਸਾਹਿਬ ਦੇ ਆਪਣੇ ਗੁਰਮੇਲ ਸਿੰਘ ਟੌਹੜਾ, ਹੋਰ ਜਿਹੜੇ ਨਜ਼ਦੀਕੀ ਸੀਗੇ ਕੁਛ ਲੀਡਰ ਸਾਹਿਬਾਨ, ਉਹ ਰਹਿ ਗਏ। ਬਾਕੀ ਸਭ ਬਾਦਲ ਦੇ ਕੋਲ ਚਲੇ ਗਏ ਟੌਹੜਾ ਸਾਹਿਬ ਨੂੰ ਛੱਡ ਕੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਕਾਬਜ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਦਾ ਧੜਾ ਸੀ। ਫਿਰ ਇਸ ਤੋਂ ਬਾਅਦ ਕੋਸ਼ਿਸ਼ ਹੋਈ ਕੁਲਦੀਪ ਸਿੰਘ ਵਡਾਲਾ ਦੀ, ਡੈਮੋਕ੍ਰੈਟਿਕ akali dal ਬਣਾਇਆ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਸਾਹਿਬ ਦਾ ਧੜਾ ਕਾਬਜ ਸੀ, ਕੋਈ ਕਾਮਯਾਬੀ ਨਹੀਂ ਹੋ ਸਕੀ। ਉਸ ਤੋਂ ਬਾਅਦ ਫਿਰ ਕੋਸ਼ਿਸ਼ ਹੋਈ, ਫਿਰ ਕੋਸ਼ਿਸ਼ ਕੀਤੀ ਗਈ ਇਹ ਧੜੇ ਵੱਲੋਂ, ਸੁਖਦੇਵ ਸਿੰਘ ਢੀਂਡਸਾ ਦੇ ਧੜੇ ਵੱਲੋਂ। ਫਿਰ ਧੜਾ ਖੜ੍ਹਾ ਕੀਤਾ ਗਿਆ ਜੀ, ਰੌਲਾ ਪਾਇਆ ਗਿਆ ਜੀ, ਇਹਨਾਂ ਨੂੰ ਕੇਂਦਰ ਦੀ ਹਕੂਮਤ ਦਾ ਆਸ਼ੀਰਵਾਦ ਹੈਗਾ ਜੀ, ਬੀਜੇਪੀ ਇਹਨਾਂ ਨੂੰ ਜਿਹੜੀ ਪਿੱਠ 'ਤੇ ਥਾਪੜਾ ਦੇ ਰਹੀ ਹੈ। ਜ਼ਿਆਦਾ ਦੇਰ ਨਹੀਂ ਚੱਲ ਪਿਆ ਢੀਂਡਸਾ ਸਾਹਿਬ ਦਾ। ਢੀਂਡਸਾ ਸਾਹਿਬ ਦਾ ਧੜਾ ਚੱਲ ਨਹੀਂ ਸਕਿਆ। ਉਹਦੇ 'ਚ ਹਾਲਾਂਕਿ ਵੱਡੇ ਵੱਡੇ ਲੀਡਰ ਸੀ, ਰਣਜੀਤ ਸਿੰਘ ਬ੍ਰਹਮਪੁਰਾ ਸੀ, ਰਤਨ ਸਿੰਘ ਅਜਨਾਲਾ ਸੀ, ਲੇਕਿਨ ਗੱਲ ਇਹ ਹੈ ਕਿ ਜਿੱਥੇ ਪੰਥ ਇਕੱਠਾ ਹੁੰਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਅਧਿਆਤਮ ਦਾ ਸਿਧਾਂਤਿਕ ਸੇਧ ਦਾ ਕੇਂਦਰ ਹੈ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਐਸਜੀਪੀਸੀ ਵੱਲੋਂ ਹੁੰਦੀ ਹੈ, ਸਾਰਾ ਝੁਕਾਅ ਉੱਧਰ ਚਲਾ ਗਿਆ। ਉਹ ਸਾਰੇ ਦੇ ਸਾਰੇ ਲੀਡਰ ਮੁੜ ਕੇ ਬੀਬੀ ਜਗੀਰ ਕੌਰ ਸਣੇ ਸਾਰੇ ਅਕਾਲੀ ਦਲ ਚ ਵਾਪਸ ਆ ਗਏ। ਫਿਰ ਹੁਣ ਕੋਸ਼ਿਸ਼ ਹੋ ਗਈ, ਫਿਰ ਇਹਨਾਂ ਨੇ ਕਹਿ ਦਿੱਤਾ ਜੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੈ ਜੀ, ਉੱਥੋਂ ਲਾਈ ਗਈ ਪੰਜ ਮੈਂਬਰੀ, ਸਾਰੇ ਮਨਪ੍ਰੀਤ ਇਯਾਲੀ ਵੀ ਵਿੱਚੇ ਹੈ, ਪ੍ਰੇਮ ਸਿੰਘ ਚੰਦੂਮਾਜਰਾ ਵੀ ਵਿੱਚੇ ਹੈ, ਢੀਂਡਸਾ ਸਾਹਿਬ ਦਾ ਪਰਿਵਾਰ ਵੀ ਵਿੱਚੇ ਹੈ, ਕੈਰੋਂ ਸਾਹਿਬ ਦਾ ਪਰਿਵਾਰ ਵੀ ਵਿੱਚੇ ਹੈ, ਸਾਰਿਆਂ ਨੇ ਰਲ ਕੇ ਬੀਬੀ ਜਗੀਰ ਕੌਰ ਵੀ ਵਿੱਚੇ ਨੇ, ਰਖੜਾ ਸਾਹਿਬ ਵੀ ਵਿੱਚੇ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਵਿੱਚ ਨੇ, ਬੀਬੀ ਸਤਵੰਤ ਕੌਰ ਵੀ ਵਿੱਚ ਨੇ। ਖੜ੍ਹਾ ਕਰਕੇ ਇਹਨਾਂ ਨੇ ਫਿਰ ਇੱਕ ਧੜਾ ਖੜ੍ਹਾ ਕਰ ਲਿਆ। ਲੇਕਿਨ ਇਹ ਧੜੇ ਨੂੰ ਕਦੀ ਵੀ ਕਾਮਯਾਬੀ ਉਦੋਂ ਤੱਕ ਇਹਨਾਂ ਦੇ ਵਿੱਚ ਇਕਜੁੱਟਤਾ ਨਹੀਂ ਹੋ ਸਕਦੀ ਜਦੋਂ ਤੱਕ ਇਹਨਾਂ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਕਮਾਨ ਨਹੀਂ ਆਉਂਦੀ, ਕਿਉਂਕਿ ਇੱਕੋ ਹੀ ਲਾਈਨ ਨੇ, ਇੱਕ ਹੀ ਲਾਈਨ ਨੇ 3 ਦਿਨ ਪਹਿਲਾਂ ਇਹਨਾਂ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਇਸ ਧੜੇ ਦੀ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਨਹੀਂ ਲੈਣਾ। ਉੱਥੇ ਹੀ ਇਹਨਾਂ ਦਾ ਅੱਧੀ ਜਿਹੜੀ ਹੈ ਰੀੜ੍ਹ ਦੀ ਹੱਡੀ ਟੁੱਟ ਗਈ। ਤੇ ਹੁਣ ਜਦੋਂ ਤੁਹਾਡੀ ਇਕਜੁੱਟਤਾ ਨਹੀਂ, ਤੁਸੀਂ ਜਿਹੜਾ ਵਾ ਤੁਹਾਡੇ ਕੋਲ ਐਸਜੀਪੀਸੀ ਦੀ ਕਮਾਨ ਨਹੀਂ, ਪੰਥ ਨੇ ਚੱਲਣਾ ਐਸਜੀਪੀਸੀ ਦੇ ਨਾਲ, ਗੁਰਦੁਆਰਾ ਦੇ ਜਿੰਨੇ ਗ੍ਰੰਥੀ ਨੇ, ਜਿੰਨੇ ਗੁਰਦੁਆਰਿਆਂ ਦੀਆਂ ਕਮੇਟੀਆਂ ਚੱਲਣੀਆਂ ਉਹ ਐਸਜੀਪੀਸੀ ਦੇ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਇਹ ਸਿਆਸੀ ਲੋਕ ਨੇ, ਇਹਨਾਂ ਨੇ ਸਿਆਸਤ ਕਰਨੀ ਹੈ। ਉਹੀ ਗੱਲ ਹੈ ਕਿ ਬੈਠੇ ਨੇ ਫਿਰ ਆਪਸੀ ਵਿਚਾਰ, ਕਿਉਂਕਿ ਜਦ ਤੱਕ ਇਕਜੁੱਟ ਕਰਨ ਵਾਲੀ ਪਾਵਰ ਨਹੀਂ ਤੁਹਾਡੇ ਕੋਲ ਹੈਗੀ ਉਦੋਂ ਤੱਕ ਇਕੱਠੇ ਨਹੀਂ ਹੋ ਸਕਦੇ। ਹੁਣ ਉੱਥੇ ਬੈਠੇ ਨੇ, ਇਹਨਾਂ ਨੇ ਆਪਣੇ ਆਪਣੇ ਕਿਹਨੂੰ ਪ੍ਰਧਾਨ ਲਾਣਾ ਚਾਹੀਦਾ ਵਾ ਉਹਦੇ ਉੱਤੇ ਵਿਚਾਰ ਵਟਾਂਦਰੇ ਹੋਏ ਆ। ਇੱਕ ਧੜਾ ਮਜ਼ਬੂਤ ਧੜਾ ਇਹ ਕਹਿੰਦਾ ਕਿ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਲਗਾ ਦਿਓ, ਸ਼ਹੀਦ ਦੀ ਬੇਟੀ ਹੈ, ਸਿੱਖ ਪੰਥ ਦੀ ਜਿਹੜੀ ਹੈ ਬੜੀ ਸਾਡੇ ਉਹਨੇ ਗਰਵ ਦੀ ਗੱਲ ਹੈਗੀ ਆ ਕਿ ਅਸੀਂ ਇੱਕ ਸ਼ਹੀਦ ਦੀ ਬੇਟੀ ਨੂੰ, ਇਸ ਲੇਡੀ ਨੂੰ, ਮਹਿਲਾ ਨੂੰ ਅਕਾਲੀ ਦਲ ਦਾ ਪ੍ਰਧਾਨ ਲਾਵਾਂਗੇ। ਪੰਥ ਜਿਹੜਾ, ਪੰਥ ਦੀ ਬਹੁਤ ਦੇਣ ਆ ਉਸ ਪਰਿਵਾਰ ਨੂੰ, ਸ਼ਹਾਦਤਾਂ ਦੀ ਦੇਣ ਆ।
ਲੇਕਿਨ ਨਾਲ ਇਹ ਵੀ ਚੀਜ਼ਾਂ ਦੇ ਉੱਤੇ ਵਿਚਾਰ ਕੀਤਾ ਜਾਣਾ ਚਾਹੀਦਾ ਸਾਹਿਬ ਸਿੰਘ ਜੀ, ਕਿ ਸਿਆਸਤ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਹੋ ਸਕਦਾ? ਕੱਲੀ ਸਿਆਸਤ ਦੇ ਵਿੱਚ ਨਹੀਂ, ਉਹਦੇ ਮਗਰ ਜਿਹੜਾ ਪੈਸਾ, ਕਿੰਨਾ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਉੱਤੇ ਖਰਚ ਹੁੰਦਾ ਤੇ ਉਹਨਾਂ ਨੂੰ ਕਿੰਨਾ ਰੈਵਨਿਊ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਸੋਰਸਿਸ ਹੈਗੇ ਆ, ਉਹਨਾਂ ਜਿੰਨਾ ਧਨਾਢ ਜਿਹੜੇ ਵੱਡੇ ਵੱਡੇ ਓਬਰਾਏ ਹੋਟਲਸ ਦੇ ਮਾਲਕ, ਠੀਕ ਹੈ, ਟਰਾਂਸਪੋਰਟਾਂ ਦੇ ਮਾਲਕ, ਐਡੇ ਐਡੇ ਚੈਨਲਾਂ ਦੇ ਮਾਲਕ, ਐਡੇ ਐਡੇ ਵੱਡੀਆਂ ਵੱਡੀਆਂ ਬਿਜ਼ਨਸ ਕਾਰਪੋਰੇਟ ਹਾਊਸਿਸ ਦੇ ਮਾਲਕ, ਇਹਨਾਂ ਨੂੰ ਤਾਂ ਰੈਵਨਿਊ ਇੰਨਾ ਹੈਗਾ, ਪਾਰਟੀ ਨੂੰ ਅਗਰ ਰੋਜ਼ ਦਾ ਕਰੋੜ ਰੁਪਈਆ ਮਹੀਨੇ ਦਾ ਖਰਚਣਾ ਪੈ ਜੇ, ਕੌਣ ਖਰਚੇਗਾ? ਹੁਣ ਢੀਂਡਸਾ ਸਾਹਿਬ ਦੀ ਵੀ ਪਾਰਟੀ ਜਾਂ ਵਡਾਲਾ ਸਾਹਿਬ ਦੀ ਵੀ ਪਾਰਟੀ ਇਸੇ ਕਰਕੇ ਕਾਮਯਾਬ ਨਹੀਂ ਹੁੰਦੀਆਂ ਵੀ ਜਿਹੜਾ ਮਹੀਨੇ ਦਾ 1 ਕਰੋੜ ਦਾ ਖਰਚਾ ਹੈਗਾ, ਕਰੂਗਾ ਕੌਣ, ਕਰੇਗਾ ਕੌਣ, ਪੈਸਾ ਕਿੱਥੋਂ ਲਿਆਓਗੇ? ਪੈਸਾ ਇਕੱਠਾ ਕਰਨਾ ਤਾਂ ਹੁਣ ਜੇ ਦੇਖੋ ਤੁਸੀਂ ਅੱਜ ਗਿਆਨੀ ਹਰਪ੍ਰੀਤ ਸਿੰਘ ਆ, ਪ੍ਰਚਾਰਕ ਨੇ, ਜਥੇਦਾਰ ਰਹੇ ਨੇ, ਉਹਨਾਂ ਦਾ ਘਰ ਦੇਖ ਲਓ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮਲੋਟ ਵਾਲਾ ਘਰ ਦੇਖ ਲਓ, ਠੀਕ ਹੈ ਨਾ? ਕਿਵੇਂ ਤੁਸੀਂ ਮੁਕਾਬਲਾ ਕਰ ਲਓਗੇ? ਉਹਨਾਂ ਦੀ ਰੋਜ਼ ਦਾ ਰੈਵਨਿਊ ਦੇਖ ਲਓ, ਉਹਨਾਂ ਨੇ ਕਥਾ ਕਰਕੇ ਕਿ ਤੇ ਉਹਨਾਂ ਨੂੰ ਜੋ ਉੱਥੇ ਸ਼ਰਧਾ ਭੇਂਟ ਮਿਲਣੀ ਉਹੀ ਮਿਲਣੀ ਹੈ, ਉਹਨਾਂ ਦਾ ਰੈਵਨਿਊ ਜਨਰੇਸ਼ਨ ਇਹੀ ਆ। ਹੁਣ ਬੇਸਿਕ ਹੈਗੀ ਹੈ ਕਿ ਸਿਆਸਤ ਵਾਸਤੇ ਪੈਸੇ ਦੀ ਬਹੁਤ ਲੋੜ ਹੁੰਦੀ ਹੈ। ਤੁਸੀਂ ਦਫ਼ਤਰ ਖੋਲ੍ਹਣੇ ਆ, ਅਕਾਲੀ ਦਲ ਦੇ ਦਫ਼ਤਰ ਖੋਲ੍ਹਣੇ ਆ, ਜ਼ਿਲ੍ਹਾ ਪੱਧਰ 'ਤੇ ਖੋਲ੍ਹਣੇ ਆ, ਤੁਸੀਂ ਚੰਡੀਗੜ੍ਹ ਪੱਧਰ 'ਤੇ ਖੋਲ੍ਹਣੇ ਆ, ਬੰਦੇ ਚਾਹੀਦੇ ਆ, IT wing ਚਾਹੀਦਾ। ਹੁਣ ਸੋਸ਼ਲ ਮੀਡੀਆ ਵਿੰਗ ਮੈਨੂੰ ਲੱਗਦਾ ਮਹੀਨੇ ਦਾ ਲੱਖਾਂ ਰੁਪਈਆ akali dal social media wing 'ਤੇ ਖਰਚ ਕਰ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਹੀ ਘੱਟੋ ਘੱਟ ਤੁਹਾਨੂੰ 300-400 ਬੰਦਾ ਭਰਤੀ ਕਰਨਾ ਪੈਣਾ ਸੂਬੇ ਲੈਵਲ 'ਤੇ ਅਗਰ ਤੁਸੀਂ ਪਾਰਟੀ ਨੂੰ ਇਕੱਠੇ ਖੜ੍ਹੇ ਕਰਨਾ। 300-400 ਬੰਦੇ ਨੂੰ ਅਗਰ ਤੁਸੀਂ 20,000 ਰੁਪਈਆ ਵੀ ਇੱਕ ਬੰਦੇ ਨੂੰ ਸੈਲਰੀ ਦਿੰਦੇ ਹੋ ਤੇ ਕੈਲਕੂਲੇਟ ਕਰ ਲਓ ਕਿੰਨਾ ਪੈਸਾ ਮਹੀਨੇ ਦਾ ਖਰਚ ਆਉਣਾ। ਦਫ਼ਤਰਾਂ ਦੇ ਖਰਚੇ ਆ, ਚਾਹ ਦੇ ਖਰਚੇ ਆ, ਪਾਣੀ ਦੇ ਖਰਚੇ ਆ। ਅੱਗੋਂ ਕੋਈ ਮੰਨ ਲਓ ਤੁਸੀਂ ਕੋਈ ਵੱਡਾ ਇਕੱਠ ਕਰਨਾ, ਉੱਥੇ ਰੁਪਈਆ 40-40, 50-50 ਲੱਖ ਰੁਪਈਆ ਪੰਡਾਲ 'ਤੇ ਖਰਚਾ ਆ ਜਾਂਦਾ। ਇਹਨਾਂ ਨੇ ਲੰਗਰ ਲਗਾਉਣਾ, ਉਹਦਾ ਖਰਚਾ ਆ ਜਾਣਾ, ਬੱਸਾਂ ਦੇਣੀਆਂ, ਕਿੱਥੋਂ ਲੈ ਕੇ ਆਉਣੀਆਂ, ਪੈਸਾ ਕਿੱਥੋਂ ਆਉਣਾ, ਉੱਥੇ ਜਾ ਕੇ ਖਤਮ ਹੋ ਜਾਣਾ। ਹੁਣ ਜੋ ਪਿੰਡਾਂ ਥਾਈਂ ਵਰਕਰ ਹੁੰਦਾ, ਜਦੋਂ ਉਹਨੂੰ ਲੱਗਦਾ ਕਿ ਇੱਥੇ ਯਾਰ ਜਾਵਾਂਗੇ ਇੱਥੇ ਤਾਂ ਲੰਗਰ ਵੀ ਨਹੀਂ ਮਿਲਣਾ, ਜਾਣਾ ਵੀ ਆਪਣੇ ਜੇਬ 'ਚੋਂ ਪੈਸੇ ਖਰਚ ਕਰਕੇ, ਕੋਈ ਨਹੀਂ ਜਾਂਦਾ, ਲੋਕ ਨਹੀਂ ਇਕੱਠੇ ਹੁੰਦੇ। ਇਸੇ ਕਰਕੇ ਪਾਰਟੀਆਂ ਫੇਲ ਹੋ ਜਾਂਦੀਆਂ। ਬੇਸਿਕ ਗੱਲ ਇਹ ਹੈਗੀ ਹੈ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਨਵਾਂ ਧੜਾ ਬਣ ਰਿਹਾ, ਇਹੋ ਜਿਹੇ ਬੰਦੇ ਦੀ ਲੋੜ ਹੈ ਜਿਹੜਾ ਜੇਬ 'ਚੋਂ 1 ਕਰੋੜ ਖਰਚ ਕਰ ਲੇ ਮਹੀਨੇ ਦਾ, ਤੇ 1 ਕਰੋੜ ਖਰਚ ਜਿਹੜਾ ਕਰ ਲੂਗਾ, ਪਾਰਟੀ ਨੂੰ ਪੈਸਾ ਵੀ ਚਾਹੀਦਾ ਹੁੰਦਾ। ਤੁਹਾਡਾ ਕੀ ਖਿਆਲ ਹੈ? ਇਲੈਕਸ਼ਨ ਕਮਿਸ਼ਨ ਨੂੰ ਜੋ ਮਰਜ਼ੀ ਐਫੀਡੇਵਿਟ ਦੇਈ ਜਾਣ, ਤੁਸੀਂ ਤਾਂ ਚੋਣਾਂ ਕਵਰ ਵੀ ਕਰਦੇ ਹੋ, ਤੁਹਾਨੂੰ ਲੱਗਦਾ ਕਿ ਜਿੰਨਾ ਐਫੀਡੇਵਿਟ ਦਿੰਦੇ 40-50 ਲੱਖ ਜਾਂ ਕਰੋੜ ਦਾ, ਇੰਨੇ 'ਚ ਹੀ ਚੋਣ ਹੁੰਦੀ? ਚੋਣ 10-10 ਕਰੋੜ 'ਚ ਹੁੰਦੀ ਇੱਕ ਵਿਧਾਨ ਸਭਾ ਦੀ, 10-10 ਕਰੋੜ 'ਚ।
ਤੇ ਤੁਸੀਂ ਮੈਨੂੰ ਇਹ ਦੱਸੋ, ਜਿਹੜਾ 10 ਕਰੋੜ ਰੁਪਈਆ ਚੋਣਾਂ ਦਾ ਹੈਗਾ, ਜੇ ਕਿਸੇ ਨੇ ਲਾਣਾ, ਲੜੂਗਾ ਤਾਂ ਉਹੀ ਮਾਂ ਦਾ ਪੁੱਤ ਉਹੀ ਜਿੱਤੂਗਾ ਨਾ ਜਿਹਦੇ ਕੋਲ ਪੈਸਾ। ਸਿਆਸਤ ਉਹ ਪੁਰਾਣੀ ਚਲੀ ਗਈ ਜਿਹੜੀ ਪੰਜਾਬੀ ਸੂਬੇ ਦੇ ਨਾਂ ਤੇ, ਮੋਰਚਿਆਂ ਦੇ ਨਾਂ ਤੇ ਸਿਆਸਤ ਚੱਲਦੀ ਸੀ। ਹੁਣ ਸਿਆਸਤ ਚੱਲਦੀ ਹੈ ਰੈਡੀਸਨ ਹੋਟਲ ਦੇ 5 ਸਟਾਰ ਕਮਰਿਆਂ 'ਚੋਂ। ਉਹ ਸਿਆਸਤ ਚਲੀ ਗਈ ਜਿਹੜੀ ਪਿੰਡਾਂ ਦੇ ਸੱਥਾਂ ਤੋਂ ਚੱਲਦੀ ਸੀ, ਵੀ ਬਹਿ ਗਏ ਬਾਦਲ ਸਾਹਿਬ ਮੱਕੀ ਦੀ ਰੋਟੀ ਤੇ ਸਾਗ ਖਾਣ, ਢਿੱਲੀ ਜਿਹੀ ਮਤਲਬ ਜਿਹੜਾ ਵਾ ਕੱਪੜੇ ਪਾ ਕੇ, ਖੁੱਲ੍ਹੇ ਜਿਹੇ ਕੱਪੜੇ ਪਾ ਕੇ ਤੇ ਲੱਸੀ ਮੰਗ ਲਈ ਤੇ ਪਿੰਡਾਂ 'ਚ ਗੱਲ ਕਰ ਲਈ ਤੇ ਲੋਕੀ ਕਹਿੰਦੇ ਬਾਦਲ ਸਾਹਿਬ। ਉਹ ਸੱਥਾਂ ਵਾਲੀ ਸਿਆਸਤ ਨਿਕਲ ਚੁੱਕੀ ਆ, ਉਹ ਗੁਰਦੁਆਰਿਆਂ ਵਾਲੀ ਸਿਆਸਤ ਖਤਮ ਹੋ ਗਈ ਹੈ ਕਿ ਗੁਰਦੁਆਰਿਆਂ ਦੇ ਵਿੱਚ ਇਕੱਠ ਹੋ ਜਾਣਾ, ਇੱਥੋਂ ਜੋ ਮੋਰਚਾ ਲੱਗ ਗਿਆ, ਜੋ ਫਤਿਹ ਹੋ ਗਈ, ਉਹੀ ਅੱਗੇ ਚੱਲਣਾ। ਹੁਣ ਸਿਆਸਤ ਚੱਲਦੀ ਰੈਡੀਸਨ ਹੋਟਲ ਤੋਂ, ਹੁਣ ਸਿਆਸਤ ਚੱਲਦੀ ਹੈ ਤੁਹਾਡੀ ਲੈਂਡ ਕਰੂਜ਼ਰ ਗੱਡੀਆਂ ਤੋਂ। ਤੇ ਇਹ ਸਿਆਸਤ ਪੰਜਾਬ ਦੇ ਵਿੱਚ ਹਰ ਹਰ ਜਗ੍ਹਾ ਨਿਘਾਰ ਆਇਆ, ਹਰ ਜਗ੍ਹਾ ਬਦਲਾਵ ਆਇਆ, ਪੰਜਾਬ 'ਚ ਵੀ ਬਦਲਾਵ ਆਇਆ ਇਸ ਚੀਜ਼ ਦਾ। ਤੇ ਇਸ ਕਰਕੇ ਜੇ ਤੁਸੀਂ ਅੱਜ ਕਹੋ ਕਿ ਉਸ ਸਿਆਸਤ ਨਾਲ ਜਿੱਥੇ ਲੈਂਡ ਕਰੂਜ਼ਰ ਗੱਡੀਆਂ ਦੇ ਕਾਫਲੇ ਚੱਲਦੇ ਹੋਣ, ਜਿੱਥੇ ਮਹੀਨੇ ਦਾ ਕਰੋੜ 2 ਕਰੋੜ ਰੁਪਈਆ ਕੋਲੋਂ ਲੱਗਦਾ ਹੋਵੇ, ਉਸ ਸਿਆਸਤ ਨਾਲ ਟੱਕਰ ਲੈਣਾ ਬਹੁਤ ਔਖਾ, ਬਹੁਤ ਔਖਾ। ਇਹ ਸਿਰਫ ਧਨਾਢ ਲੋਕ ਲੈ ਸਕਦੇ ਆ ਜਿਨ੍ਹਾਂ ਕੋਲ ਪੈਸਾ ਹੈਗਾ ਮਹੀਨੇ ਦਾ ਕਰੋੜ ਰੁਪਇਆ ਖਰਚਣ ਦਾ। ਸੋ ਇਸ ਕਰਕੇ ਰੌਲਾ ਰੱਪਾ ਪੈਣਾ, ਰੌਲਾ ਰੱਪਾ ਇਹਨਾਂ 'ਚ ਪੈ ਹੀ ਜਾਣਾ, ਕਿਉਂਕਿ ਇਹਨਾਂ ਕੋਲ ਧਨਾਢ ਪੈਸੇ ਵਾਲੇ ਬੰਦੇ ਬਹੁਤ ਚੰਦ ਬੰਦੇ ਨੇ ਜਿਹੜੇ ਬੋਝੇ 'ਚੋਂ ਪੈਸੇ ਲਾ ਦੇਣਗੇ।
ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦਾ ਵੀ ਅਸੀਂ ਜ਼ਿਕਰ ਕਰ ਰਹੇ ਸੀ, ਉਹਨਾਂ ਨੇ ਤਾਂ ਲਿਖਤੀ ਤੌਰ ਤੇ ਹੀ ਕਹਿ ਦਿੱਤਾ ਕਿ ਮੈਂ ਹੈ ਨਹੀਂ ਇਸ ਰੇਸ ਦੇ ਵਿੱਚ। ਹੁਣ ਇੱਕ ਧੜਾ, ਇੱਕ ਪੰਥ ਦਾ ਵੀ ਇੱਕ ਧੜਾ ਇਦਾਂ ਦਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਦੇ ਤੌਰ ਤੇ ਦੇਖ ਰਿਹਾ ਇਸ ਵੇਲੇ।
ਦੇਖੋ, ਉਹ ਇੱਕ ਗੱਲ ਨੂੰ ਧਿਆਨ ਨਾਲ ਸਮਝੋ, ਉਹ ਪ੍ਰਚਾਰਕ ਨੇ, ਉਹ ਮਿਸ਼ਨਰੀ ਸਿੱਖ ਨੇ, ਉਹ ਸਿੱਖ ਵਿਦਵਾਨ ਨੇ, ਉਹਨਾਂ ਦਾ ਰੁਤਬਾ ਹੋਰ ਹੈ। ਸਿਆਸਤ ਦੇ ਵਿੱਚ ਕਈ ਝੂਠ, ਸੱਚ, ਮਸਖਰੀਆਂ, ਟਾਂਚਾਂ, ਟਿੱਚਰਾਂ ਕਰਨੀਆਂ ਪੈਂਦੀਆਂ। ਸਰਦਾਰ ਭਗਵੰਤ ਮਾਨ ਕਿੰਨੀਆਂ ਟਿੱਚਰਾਂ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਉਹ ਜਮੇ ਹੀ ਨਿਕੰਮਾ, ਜਮੇ ਹੀ ਸ਼ਰਾਬੀ ਕਹਿ ਜਾਂਦੇ ਨਾ। ਇਹ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਇਹ ਅਲਫਾਜ਼ ਉਹਨਾਂ ਦੀ ਬਾਣੀ ਦੇ ਨਹੀਂ ਹੋ ਸਕਦੇ। ਉਹ ਪ੍ਰਚਾਰਕ ਹੈ, ਇਸ ਕਰਕੇ ਉਹ ਠੀਕ ਹੈ। ਅਕਾਲੀ ਦਲ ਦੇ ਇੱਕ ਜ਼ਰੂਰ ਉਹਦੇ ਮਤਲਬ ਜਿਹੜਾ ਵਾ ਲੋਕਾਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਕੰਮ ਕਰ ਸਕੇ, ਮਿਸ਼ਨਰੀ ਜਿਹੜਾ ਪੰਥ ਦਾ ਕੰਮ ਆ ਉਹ ਸੰਭਾਲ ਸਕਦੇ। ਹੁਣ ਮੰਨ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਣਜੀਤ ਸਿੰਘ ਰਹੇ ਨੇ, ਬੜੇ ਵਿਦਵਾਨ ਨੇ, ਜੇਲ੍ਹ 'ਚ ਵੀ ਰਹੇ ਨੇ, ਲੇਕਿਨ ਗੱਲ ਇਹ ਹੈ ਕਿ ਉਹ ਵੀ ਓਨੀ ਗੱਲ ਕਰਦੇ ਆ ਜਿਹੜੀ ਤੱਥਾਂ ਦੇ ਆਧਾਰ 'ਤੇ ਆ। ਉਹ ਕਿਸੇ ਮਸਖਰੀ ਦਾ, ਕਿਸੇ ਟਿੱਚਰ ਦਾ, ਕਿਸੇ ਚੀਜ਼ ਦਾ ਜਵਾਬ ਨਹੀਂ ਦਿੰਦੇ। ਤੇ ਉਹਨਾਂ ਕੋਲ ਵੀ ਪੈਸੇ ਦੇ ਸੰਸਾਧਨ ਓਨੇ ਆ, ਇਸੇ ਕਰਕੇ ਉਹ ਪਿੰਡਾਂ ਥਾਈਂ ਜਿੰਨਾ ਕੁ ਪ੍ਰਚਾਰ ਕਰ ਸਕਦੇ ਓਨਾ ਉਹ ਕਰੀ ਜਾ ਰਹੇ ਆ ਪੰਥਕ ਲਹਿਰ ਚਲਾ ਕੇ। ਲੇਕਿਨ ਗੱਲ ਇਹ ਹੈ ਕਿ ਉਹੀ ਉਹਨਾਂ ਕੋਲ ਪੈਸਾ ਹੋਵੇ, ਮਹੀਨੇ ਦਾ ਕਰੋੜ ਲੱਗਦਾ ਹੋਵੇ, IT wing ਕੋਲ ਹੋਵੇ, ਜਿੱਥੇ ਜਾਣ 1000 ਬੰਦਾ ਪਹਿਲਾਂ ਹੀ ਖੜ੍ਹਾ ਹੋਵੇ, ਤੇ ਆਪੇ ਬੱਲੇ ਬੱਲੇ ਹੋ ਜਾਂਦੀ ਹੈ। ਬੇਸਿਕ ਗੱਲ ਇਹ ਹੈਗੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਸਿਆਸਤ ਬਿਨਾਂ ਪੈਸੇ ਤੋਂ ਨਹੀਂ ਹੋ ਸਕਦੀ, ਤੇ ਸਿਆਸਤ ਕਰਨੀ ਤਾਂ ਮਹੀਨੇ ਦਾ ਕਰੋੜ ਰੁਪਈਆ ਖਰਚਾ ਕਰਨਾ ਪੈਣਾ। ਤੇ ਗਿਆਨੀ ਹਰਪ੍ਰੀਤ ਸਿੰਘ ਖੁਦ ਨੂੰ ਇਹ ਚੀਜ਼ਾਂ ਨੂੰ ਸਮਝਦੇ ਆ, ਉਹਨਾਂ ਨੂੰ ਪਤਾ ਕਿ ਸਿਆਸਤ ਬਿਨਾਂ ਪੈਸੇ ਤੋਂ ਨਹੀਂ ਹੋਣੀ ਤੇ ਇੰਨੇ ਪੈਸੇ ਉਹ ਇਕੱਠੇ ਕਰ ਨਹੀਂ ਸਕਦੇ ਤੇ ਲੱਗ ਨਹੀਂ ਸਕਦੇ। ਨਾ ਤਾਂ ਉਹਨਾਂ ਦੀਆਂ ਔਰਬਿਟ ਚੱਲਦੀਆਂ, ਨਾ ਉਹਨਾਂ ਦੀਆਂ ਇੰਡੋ ਕੈਨੇਡੀਅਨ ਚੱਲਦੀਆਂ, ਨਾ ਉਹਨਾਂ ਦੇ 5 ਸਟਾਰ ਹੋਟਲ ਹੈ, ਨਾ ਉਹਨਾਂ ਨੇ ਕੋਈ 10 ਸਾਲ ਮਾਈਨਿੰਗ ਕੀਤੀ ਹੈ। ਇਸ ਕਰਕੇ ਉਹਨਾਂ ਦੇ ਸੰਸਾਧਨ ਇੰਨੇ ਨਹੀਂ ਹੈਗੇ ਕਿ ਉਹ ਪੈਸਾ ਇੱਥੋਂ ਕਿਤੋਂ ਲਗਾ ਸਕਣ।
ਡਾਕਟਰ ਸਾਹਿਬ, ਜੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਕੱਲ੍ਹ ਵਾਲੇ ਬਿਆਨ ਦੀ ਗੱਲ ਕਰੀਏ, ਉਹਦੇ ਵਿੱਚ ਤਾਂ ਉਹਨਾਂ ਨੇ ਘਰ ਵਾਪਸੀ ਲਈ ਵੀ ਕਿਹਾ, ਹੱਥ ਜੋੜ ਕੇ ਅਪੀਲ ਕੀਤੀ ਹੈ। ਇਨਫੈਕਟ ਹੁਣ ਦੋ ਲੀਡਰ ਨੇ, ਬੀਬੀ ਜਗੀਰ ਕੌਰ ਪਹਿਲਾਂ ਵੀ ਜਾ ਚੁੱਕੇ ਆ, ਘਰ ਵਾਪਸੀ ਕਰ ਚੁੱਕੇ ਆ, ਦੁਬਾਰਾ ਚਲੋ ਬਾਹਰ ਆ ਗਏ ਸੀਗੇ। ਦੂਸਰੇ ਹੈਗੇ ਮਨਪ੍ਰੀਤ ਇਯਾਲੀ, ਸਿਟਿੰਗ ਐਮਐਲਏ ਹੈਗੇ ਅਕਾਲੀ ਦਲ ਦੇ। ਕੀ ਇਹ ਦੋ ਲੀਡਰ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਆ ਕੁਝ ਵੱਡਾ ਫੈਸਲਾ ਲੈ ਸਕਦੇ ਆ?
ਨਹੀਂ, ਦੇਖੋ, ਮੈਨੂੰ ਨਹੀਂ ਲੱਗਦਾ ਹਜੇ ਕੋਈ ਫੈਸਲਾ ਹੋਏਗਾ, ਕਿਉਂਕਿ ਬੀਬੀ ਜਗੀਰ ਕੌਰ ਇੰਨੀ ਛੇਤੀ ਹਜੇ ਹੁਣ ਵਾਪਸੀ ਵਾਲੇ ਚੱਕਰ 'ਚ ਨਹੀਂ ਹੋਏਗੀ, ਜੋ ਮੈਨੂੰ ਸਮਝ ਆ ਰਿਹਾ, ਕਿਉਂਕਿ ਜਿਹੜੀ ਭਰਤੀ ਪ੍ਰਕਿਰਿਆ ਚੱਲੀ ਹੈ, ਮਨਪ੍ਰੀਤ ਇਯਾਲੀ ਤਾਂ ਉਸ ਕਮੇਟੀ ਦੇ ਮੈਂਬਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ। ਮਨਪ੍ਰੀਤ ਇਯਾਲੀ ਅਗਰ ਚਲੇ ਜਾਂਦੇ ਫਿਰ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੋਏਗੀ ਸਿੱਧੀ ਸਿੱਧੀ। ਅੱਛਾ, ਬੀਬੀ ਜਗੀਰ ਕੌਰ ਇਹ ਹੈਗੀ ਹੈ ਕਿ ਬੀਬੀ ਜਗੀਰ ਕੌਰ ਨੇ ਪਿੰਡਾਂ ਥਾਈਂ ਲੋਕਾਂ 'ਚ ਜਾ ਕੇ ਪ੍ਰਚਾਰ ਬੜਾ ਕੀਤਾ, ਬਾਦਲਾਂ ਦੀ ਭੰਡੀ ਬੜੀ ਕੀਤੀ ਹੋਈ ਹੈ। ਇਹ ਵੀ ਦੱਸਿਆ ਹੋਇਆ ਕਿ ਸਾਨੂੰ ਇਹ ਮੌਜੂਦਾ ਦੌਰ ਦੇ ਵਿੱਚ ਪੰਥ ਨੂੰ ਖੜ੍ਹਾ ਕਰਨ ਲਈ ਸਾਨੂੰ ਉਹ ਬੰਦਿਆਂ ਦੀ ਲੋੜ ਹੈ ਜਿਹੜੇ ਤਨਖਾਹੀਆ ਨਾ ਘੋਸ਼ਿਤ ਕੀਤੇ ਹੋਣ, ਜਿਨ੍ਹਾਂ ਦੇ ਉੱਤੇ ਦੋਸ਼ ਨਾ ਹੋਵੇ, ਸਿੱਖ ਪੰਥ ਦੇ ਨੂੰ ਚੜ੍ਹਦੀ ਕਲਾ ਵੱਲ ਲੈ ਜਾਣ। ਲੇਕਿਨ ਗੱਲ ਆਉਂਦੀ ਹੈ ਕਿ ਜਦੋਂ ਸੌਦਾ ਸਾਧ ਨੂੰ ਮਾਫ ਕਰਨ ਦੀ ਗੱਲ ਆਉਂਦੀ ਹੈ, ਬੀਬੀ ਜਗੀਰ ਕੌਰ ਉੱਥੇ ਆ ਕੇ ਚੁੱਪ ਕਰ ਜਾਂਦੇ ਆ ਬਈ ਉਹਨਾਂ ਨੂੰ ਪਤਾ ਹੈ ਕਿ ਇਹ ਸੌਦਾ ਸਾਧ ਨੂੰ ਮਾਫ ਕਰਨ ਲਈ ਕਿਵੇਂ ਭੇਜਿਆ ਗਿਆ, ਗਿਆਨੀ ਗੁਰਬਚਨ ਸਿੰਘ ਨੂੰ ਕੀ ਕੀ ਕਿਹਾ ਗਿਆ। ਉਹ ਉੱਥੇ ਆ ਕੇ ਹੁਣ ਉਹ ਉਸ ਜਗ੍ਹਾ ਦੇ ਉੱਤੇ ਆ ਕੇ ਬਾਦਲ ਪਰਿਵਾਰ ਫਿੱਟ ਨਹੀਂ ਬੈਠਦਾ, ਤੇ ਇਸ ਕਰਕੇ ਬੀਬੀ ਜਗੀਰ ਕੌਰ ਹਜੇ ਮੈਨੂੰ ਲੱਗਦਾ ਜਿੰਨਾ ਕੁ ਪਿੰਡਾਂ ਥਾਈਂ ਪ੍ਰਚਾਰ ਕਰ ਚੁੱਕੀ ਆਪਣੇ ਧੜੇ ਨੂੰ ਖੜ੍ਹਾ ਕਰਨ ਦਾ, ਉਹ ਵੀ ਇੰਨੀ ਜਲਦੀ ਵਾਪਸੀ ਨਹੀਂ ਕਰਦੇ। ਹਾਂ, ਉਪਰਾਲੇ ਤਾਂ ਚੱਲਦੇ ਪਏ ਆ, ਉਪਰਾਲੇ ਤਾਂ ਕਾਫੀ ਦੇਰ ਦੇ ਚੱਲਦੇ ਪਏ। ਸਿਕੰਦਰ ਸਿੰਘ ਮਲੂਕਾ ਨੂੰ ਐਵੇਂ ਨਹੀਂ ਲੈ ਗਏ ਵਾਪਸ, ਐਵੇਂ ਨਹੀਂ ਉੱਥੇ ਮਤਲਬ ਡੈਲੀਗੇਸ਼ਨ ਜਿਹੜਾ ਬਿਕਰਮ ਮਜੀਠੀਆ ਨੂੰ ਮਿਲਣ ਚਲਾ ਗਿਆ। ਇਹ ਉਪਰਾਲੇ ਕਾਫੀ ਦੇਰ ਦੇ ਚੱਲਦੇ ਪਏ ਆ, ਐਕਸਾਈਜ਼ ਚੱਲਦੀ ਪਈ ਆ ਵੀ ਇਹਨਾਂ ਨੂੰ ਲੈ ਆਓ, ਮਨਾਓ ਸਾਰਿਆਂ ਨੂੰ, ਜੱਫੀਆਂ ਪਾ ਕੇ ਇਹਨਾਂ ਨੂੰ ਘਰਾਂ 'ਚ ਵਾਪਸੀਆਂ ਕਰਾਈਏ। ਅਨਿਲ ਜੋਸ਼ੀ ਨੂੰ ਕੋਸ਼ਿਸ਼ ਕੀਤੀ ਗਈ ਲਿਆਉਣ ਦੀ ਵਾਪਸ, ਹਾਲਾਂਕਿ ਪੋਸਟਾਂ ਵੀ ਪਾਈਆਂ ਗਈਆਂ, ਬਾਅਦ 'ਚ ਉਹਨੇ ਕਹਿ ਤਾ ਨਹੀਂ ਮੇਰੀ ਹਜੇ ਕੋਈ ਇੱਦਾਂ ਦੀ ਗੱਲ ਨਹੀਂ ਹੋਈ। ਐਨ.ਕੇ. ਸ਼ਰਮਾ ਨੂੰ ਵਾਪਸ ਲਿਆਂਦਾ। ਇਹਨਾਂ ਨੇ ਕੋਸ਼ਿਸ਼ ਤਾਂ ਸਾਰਿਆਂ ਬਾਰੇ ਕੀਤੀ ਆ, ਕੋਸ਼ਿਸ਼ ਤਾਂ ਬੀਬੀ ਜਗੀਰ ਕੌਰ 'ਤੇ ਕਰੀ ਜਾਣੀ ਇਹਨਾਂ ਨੇ, ਕਿਉਂਕਿ ਦੇਖੋ ਅੰਗਲੀਆਂ ਸੰਗਲੀਆਂ ਤਾਂ ਪੁਰਾਣੀਆਂ ਹੀ ਜੁੜੀਆਂ ਹੋਈਆਂ ਨਾ। ਹੁਣ ਬੀਬੀ ਜਗੀਰ ਕੌਰ ਵੀ ਇੱਥੇ ਪੰਜਾਬ ਸਰਕਾਰ 'ਚ ਮੰਤਰੀ ਰਹੀ ਹੈ, SGPC ਦੇ ਪ੍ਰਧਾਨ ਰਹੇ ਆ, ਉਹਨਾਂ ਦਾ ਨੇੜਤਾ ਹੈ ਹੀ ਹੈ ਸਾਰਿਆਂ ਨਾਲ, ਉਹਨਾਂ ਨੂੰ ਪਤਾ ਹੀ ਹੈਗਾ, ਕੋਈ ਨਾ ਕੋਈ ਤਾਂ ਗੱਲ ਕਰਦਾ ਚਲੋ ਬੀਬੀ ਜੀ ਛੱਡੀਏ ਆਪਾਂ ਆ ਜਾਈਏ। ਲੇਕਿਨ ਗੱਲ ਇਹ ਹੈ ਕਿ ਇਹੀ ਲੋਕ ਗਿਆਨੀ ਰਘੁਬੀਰ ਸਿੰਘ ਨੂੰ ਜਥੇਦਾਰੀ ਦੇ ਵਿਰੋਧ ਤੋਂ ਹਟਾਉਣ ਦੇ ਵਿੱਚ ਡਟ ਕੇ ਖੜ੍ਹੇ ਰਹੇ ਨੇ। ਜੇ ਵਾਪਸੀ ਕਰਦੇ ਨੇ ਫਿਰ ਪੰਥ ਦੀ ਤੇ ਜਨਤਾ ਦੀ ਕਚਹਿਰੀ 'ਚ ਆਉਣਾ ਪਵੇਗਾ, ਜਵਾਬ ਦੇਣਾ ਪਵੇਗਾ। ਲੋਕਾਂ ਦੀ ਯਾਦਾਸ਼ਤ ਹੁਣ ਇਹ ਨਾ ਸੋਚੋ ਵੀ ਘਟੀ ਹੋਈ ਹੈ। ਸੋਸ਼ਲ ਮੀਡੀਆ 'ਤੇ ਤੁਸੀਂ ਕੋਈ ਫੋਟੋ ਪਾ ਦਿਓ, 8 ਸਾਲਾਂ ਬਾਅਦ ਰਿਪੀਟ ਹੋ ਜਾਂਦੀ ਹੈ, ਯਾਦ ਕਰਾ ਦਿੰਦੇ ਵੀ ਤੁਸੀਂ ਫੇਸਬੁੱਕ 'ਤੇ 8 ਸਾਲ ਪਹਿਲਾਂ ਫੋਟੋ ਪਾਈ ਸੀ, ਆਹ ਸਟੇਟਸ ਪਾਇਆ ਸੀ।
ਲੋਕੀ ਰੀਕਾਲ ਕਰ ਜਾਂਦੇ 2 ਦਸੰਬਰ ਨੂੰ, ਉਹਨਾਂ ਨੂੰ ਚੇਤੇ ਵੀਡੀਓ ਘੁੰਮਣ ਲੱਗ ਪੈਂਦੀ ਆ। ਜਵਾਬ ਦੇਣੇ ਪੈਣੇ ਆ ਨਾ, ਜਵਾਬ ਤਾਂ ਸਾਰਿਆਂ ਨੂੰ ਦੇਣੇ ਪੈਣੇ। ਜੇ ਅੱਜ ਕਰਨਗੇ ਸਮਝੌਤਾ, ਬਈ ਤੁਸੀਂ ਸਿਧਾਂਤਾਂ ਨਾਲ ਸਮਝੌਤਾ ਕਰ ਲਿਆ, ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਿਆ ਜਿਨ੍ਹਾਂ ਨੇ ਗੁਨਾਹ ਕਬੂਲੇ ਸੀਗੇ। ਸੋ ਹਜੇ ਮੈਨੂੰ ਨਹੀਂ ਲੱਗਦਾ ਇੰਨੀ ਜਲਦੀ ਹੋਏਗਾ। ਲੇਕਿਨ ਗੱਲ ਇਹ ਹੈ ਕਿ ਜਦੋਂ ਤੱਕ ਮੈਂ ਸਮਝਦਾ, ਜੇ ਤਾਂ ਐਸਜੀਪੀਸੀ ਚੋਣਾਂ ਹੋ ਗਈਆਂ ਤੇ ਕਿਸੇ ਦੇ ਹੱਥ ਕਮਾਨ ਆ ਗਈ, ਫਿਰ ਤਾਂ ਸਿਆਸਤ ਪੰਜਾਬ ਦੀ ਵੈਸੇ ਹੀ ਬਦਲ ਜਾਣੀ ਹੈ।
ਅੱਛਾ ਡਾਕਟਰ ਸਾਹਿਬ, ਹੁਣ ਇੱਕ ਅੰਤਲੇ ਸਵਾਲ ਵੱਲ ਵੱਧਦੇ ਹਾਂ, ਕਿਉਂਕਿ ਜੋ ਵਿਵਾਦ ਕੱਲ੍ਹ ਹੋਇਆ ਉਹਦੇ ਵਿੱਚ ਇਹ ਸੀ ਕਿ ਬੀਬੀ ਜਗੀਰ ਕੌਰ ਨੇ ਸਿੱਧਾ ਕਹਿ ਦਿੱਤਾ ਕਿ ਉਹ ਡੈਮੋਕ੍ਰੈਟਿਕ ਚੋਣ ਕਰਾਉਣਾ ਚਾਹੁੰਦੇ ਆ ਪ੍ਰਧਾਨ ਦੀ, ਇੱਕ ਡੈਮੋਕ੍ਰੈਟਿਕ ਚੋਣ ਹੋਣੀ ਚਾਹੀਦੀ ਹੈ ਕਹਿੰਦੇ। ਹੁਣ ਜੇ ਉਹ ਕਹਿੰਦੇ ਡੈਮੋਕ੍ਰੈਟਿਕ ਚੋਣ ਹੋਣੀ ਚਾਹੀਦੀ ਹੈ ਤੇ ਦੂਜਾ ਧੜਾ ਵੀ ਹੋਊਗਾ ਜਿਹੜਾ ਸ਼ਾਇਦ ਨਾ ਮੰਨਦਾ ਹੋਵੇ। ਸਿਚੁਏਸ਼ਨ ਕੀ ਹੋਈ ਹੈ ਕੱਲ੍ਹ, ਇਹ ਨਹੀਂ ਸਮਝ ਆਇਆ।
ਦੇਖੋ, ਗੱਲ ਤਾਂ ਇਹੀ ਹੈ ਕਿ ਚੋਣ ਤਾਂ ਡੈਮੋਕ੍ਰੈਟਿਕ ਹੀ ਹੋਣੀ ਚਾਹੀਦੀ ਹੈ। ਜਿਹੜਾ ਜ਼ਿਆਦਾ ਜਿਹਦੇ ਹੱਕ 'ਚ ਹੈ ਉਹਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈ। ਜੇ ਇਹੀ ਚੀਜ਼ਾਂ ਚੱਲਦੀਆਂ ਰਹੀਆਂ ਫਿਰ ਤਾਂ ਸੁਖਬੀਰ ਬਾਦਲ ਦਾ ਹੀ ਫਾਰਮੂਲਾ ਚੱਲਣਾ, ਠੀਕ ਹੈ ਨਾ। ਜੇ ਦੇਖੋ ਅੱਜ ਉੱਥੇ ਜਿਹੜੇ ਜਿੱਤ ਕੇ ਡੈਲੀਗੇਟਸ ਬਣੇ ਨੇ, ਆਪਣੀ ਮਰਜ਼ੀ ਨਾਲ ਜਿਹੜਾ ਧੜੇ ਦਾ ਪ੍ਰਧਾਨ ਜਿਹਨੂੰ ਬਣਾਉਂਦੇ ਆ, ਗੁਰਪ੍ਰਤਾਪ ਵਡਾਲਾ ਬੰਦਾ ਉਹ ਬਣ ਜੇ, ਇਯਾਲੀ ਬੰਦਾ ਉਹ ਬਣ ਜੇ, ਰਖੜਾ ਸਾਹਿਬ ਬੰਦੇ ਉਹ ਬਣ ਜਾਣ। ਲੇਕਿਨ ਗੱਲ ਜਿਹੜੀ ਹੈ ਨਾ, ਲੋਕਾਂ ਦੇ ਮਨਾਂ ਦੇ ਵਿੱਚ ਧਿਆਨ ਵੀ ਲਿਆਉਣਾ ਪੈਣਾ ਇਸ ਚੀਜ਼ ਨੂੰ ਕਿ ਟੱਕਰ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਧਨਾਢ ਵਿਅਕਤੀ ਨਾਲ ਹੈ, ਟੱਕਰ ਤੁਹਾਡੀ ਕਿਸੇ ਛੋਟੇ ਜਿਹੇ ਪਾਰਟੀ ਦੇ ਲੀਡਰ ਨਾਲ ਨਹੀਂ ਹੈਗੀ।
ਬਿਲਕੁਲ, ਇਹ ਹੁਣ ਸਿਚੁਏਸ਼ਨ ਹੈ, ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ ਹਾਲਾਤ ਜਿਹੜੇ ਨੇ ਉਹ ਕੱਲ੍ਹ ਵਾਲੀ ਮੀਟਿੰਗ ਤੋਂ ਬਾਅਦ ਹੋਰ ਤਰ੍ਹਾਂ ਦੇ ਹੋ ਗਏ ਆ। ਖਾਸ ਤੌਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਸੀ ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆ ਜਾਣਾ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਖਰੇ ਲੈਵਲ ਦਾ ਬਿਆਨ ਹੈ। ਹੋਵੇਗਾ ਕੀ 11 ਅਗਸਤ ਨੂੰ, ਹੁਣ ਉਹਦੇ ਉੱਤੇ ਸਾਰਿਆਂ ਦੀ ਨਿਗਾਹ ਹੈ। ਖੈਰ, ਉਦੋਂ ਤੱਕ ਲਈ ਇੰਤਜ਼ਾਰ ਕਰਨਾ ਪਵੇਗਾ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ, ਉਦੋਂ ਤੱਕ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।